ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ ਛੇ ਛੇ ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, ਛੇ ਛੇ ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ, ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ। ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ, ਤਮਾਕੂ, ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮ- ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ SGPC ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ ਦੋ ਤਿੰਨ ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, SGPC ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਅਹ, ਕੀ ਕਾਰਨ ਕੀ ਕਰਦੇ ਸੀਗੇ? ਇਹ ਸਾਧ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ, ਉਹ- ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ ਛੇ ਛੇ ਮਹੀਨੇ ਜਦੋਂ ਜਿਹੜੇ ਅੰਗ ਤੇ ਨਾ ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ ਛੇ ਛੇ ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ ਛੇ ਛੇ ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ ਦੋ ਦੋ ਤਿੰਨ ਤਿੰਨ ਮਹੀਨੇ ਇਹਦਾ ਕਮਰਾ, ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ, ਤੇ ਕੋਈ ਗਰਮ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਦੇ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਮਤਲਬ ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਅ, ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ।
SGPC?
SGPC ਨੇ ਵੀ ਫੁੱਲ ਸਾਥ ਦਿੱਤਾ ਜੀ। ਇਹਨਾਂ ਦੀ SGPC ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਪੂਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਅ, ਧਿਆਨ ਰੱਖਣਾ ਚਾਹੀਦਾ ਸੀ?
ਹਾਂਜੀ, ਸਾਰੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ ਛਿਆਨਵੇਂ ਪੰਜ ਸੌ ਸੈਂਤੀ ਜ਼ੀਰੋ ਜ਼ੀਰੋ ਛੇ ਜ਼ੀਰੋ ਦੋ। ਫੁੱਲ ਸਹਿਯੋਗ ਦੇਵਾਂਗੇ ਜੀ ਅਸੀਂ ਵੀ, ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ।
ਇਹ ਇੱਕ ਸੰਜੇ ਕਲੋਨੀ ਦੇ ਅੰਦਰ ਇੱਕ ਮਾਤਾ ਜੀ ਨੇ, ਗੁਰਸਿੱਖ ਮਾਤਾ ਹੈ, ਜਿਨ੍ਹਾਂ ਨੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀ ਘਰ ਦੇ ਵਿੱਚ, ਤੇ ਉੱਥੇ ਕੁਝ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਆਏ ਸੀਗੇ ਸਤਿਕਾਰ ਕਮੇਟੀ ਵੱਲੋਂ, ਤੇ ਜਿਨ੍ਹਾਂ ਦਾ ਇਤਰਾਜ਼ ਸੀਗਾ ਕਿ ਉੱਥੇ ਗੁਰੂ ਮਰਿਆਦਾ ਪ੍ਰੋਪਰ ਤਰੀਕੇ ਨਾਲ ਨਹੀਂ ਉੱਥੇ ਫੋਲੋ ਹੋ ਰਹੀ। ਤੇ ਜਿਸ ਦੇ ਸੰਬੰਧ ਦੇ ਵਿੱਚ ਅਸੀਂ ਮੈਨੇਜਰ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਨਾਲ ਕੰਟੈਕਟ ਕੀਤਾ ਗਿਆ। SGPC ਦੇ ਉੱਥੇ ਬੰਦੇ ਬੁਲਾਏ ਗਏ, ਆਪਣਾ ਸਿੰਘ ਬੁਲਾਏ ਗਏ SGPC ਤੋਂ, ਤੇ ਉਹਨਾਂ ਨੇ SGPC ਦੇ ਮੁਲਾਜ਼ਮਾਂ ਵੱਲੋਂ ਉੱਥੇ ਚੈੱਕ ਕੀਤਾ ਗਿਆ ਜੋ ਵੀ ਮਰਿਆਦਾ ਦਾ ਜੇ ਕੋਈ ਉਲੰਘਣਾ ਹੋ ਰਹੀ ਹੈ, ਤਾਂ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਜੋ ਉੱਥੋਂ ਲੈ ਕੇ ਤੇ ਅਹ, ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਉੱਥੇ ਸ਼ਿਫਟ ਕੀਤਾ ਗਿਆ।
ਤੇ ਬਾਕੀ ਦੀ ਕਾਰਵਾਈ ਜਿਹੜੀ ਇਹ ਐਸਜੀਪੀਸੀ ਵੱਲੋਂ ਹੀ ਕੀਤੀ ਜਾ ਰਹੀ ਹੈ। ਡਾਇਰੈਕਟਲੀ ਉੱਥੇ ਕੋਈ ਬੇਅਦਬੀ ਵਾਲੀ ਜਾਂ ਕੋਈ ਉਹ ਗੱਲ ਨਹੀਂ ਆਈ ਸਾਹਮਣੇ ਐਸਜੀਪੀਸੀ ਦੇ ਮੁਲਾਜ਼ਮਾਂ ਦੇ ਦੱਸਣ ਅਨੁਸਾਰ। ਇਹ ਮਰਿਆਦਾ ਦੇ ਵਿੱਚ ਕੋਈ ਸ਼ਾਇਦ ਕਮੀ ਪੇਸ਼ੀ ਇਨ ਬਰੀਕੀ ਦੇ ਵਿੱਚ ਰਹਿ ਰਹੀ ਹੋਵੇਗੀ, ਉਸ ਦੇ ਸੰਬੰਧ ਦੇ ਵਿੱਚ ਐਸਜੀਪੀਸੀ ਤੁਹਾਨੂੰ ਅਹ, ਜ਼ਿਆਦਾ ਅਹ, ਵਿਸਥਾਰ ਨਾਲ ਦੱਸ ਸਕਦੀ।
ਕੋਈ ਕਾਨੂੰਨੀ ਕਾਰਵਾਈ ਤੇ ਨਹੀਂ?
ਨਹੀਂ, ਕਾਨੂੰਨੀ ਕਾਰਵਾਈ ਕੁਛ ਨਹੀਂ ਇਹਦੇ ਤੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।